ਪੰਜਾਬ ਸਰਕਾਰ ਕਿਸਾਨਾਂ ਨੂੰ ਉਜੜਨ ਲੱਗੀ ਹੋਈ ਆ ਪਾਣੀ ਨਹੀਂ ਥੋੜ੍ਹ ਪੈ ਗਈ ਬਾਦਲੇ ਸਵੇਰੇ ਉੱਨੇ ਪਾਣੀ ਜਾਂਦੇ ਆ ਸਾਡਾ ਪਾਣੀ ਘੱਟ ਜਾਂਦਾ ਵੀ ਪਾਣੀ ਅਸੀਂ ਜਿਹੜਾ ਰਾਜਸਥਾਨੋਂ ਜਾਂਦਾ ਜੇ ਸਾਡੇਆਂ ਮਕਾਨਾਂ ਮੰਨੀਆਂ ਸਾਡਾ ਪਾਣੀ ਲੈ ਰਹੇ ਨੇ ਤੇ ਇਹ ਨਾ ਦਿੰਦੇ ਤਾਜੀ ਰਾਜਸਥਾਨ ਦਾ ਪਾਣੀ ਅਸੀਂ ਆਪੇ ਕਿੰਦਾ ਲਵਾਵਾਂ ਲੁਧਿਆਣਾ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੀ ਇੱਕ ਅਹਿਮ ਬੈਠਕ ਹੋਈ ਜਿਸ ਵਿੱਚ ਕਿਸਾਨ ਯੂਨੀਅਨ ਦੇ ਆਗੂਆਂ ਨੇ ਮਤਾ ਪਾਇਆ ਕਿ ਸਰਕਾਰ ਆਉਂਦੇ ਸੈਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਵਾਂਗੇ ਕਿ ਰਾਜਸਥਾਨ ਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ ਉਸ ਦੀ ਵਸੂਲੀ ਕੀਤੀ ਜਾਵੇ ਉਸ ਦੀ ਰਿਐਲਿਟੀ ਲਈ ਜਾਵੇ ਕਿਸਾਨਾਂ ਨੇ ਕਿਹਾ ਕਿ ਪਹਿਲਾ 20 ਪੈਸੇ ਰਾਜਸਥਾਨ ਵੱਲੋਂ ਦਿੱਤੇ ਜਾਂਦੇ ਸਨ ਪਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਪੈਸੇ ਬੰਦ ਕਰ ਦਿੱਤੇ ਗਏ ਉਹਨਾਂ ਨੇ ਕਿਹਾ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਅਸੀਂ ਰਾਜਸਥਾਨ ਨੂੰ ਜਾਣ ਵਾਲੇ ਪਾਣੀ ਨੂੰ ਆਪਣੀ ਫਸਲਾਂ ਲਈ ਵਰਤਾਂਗੇ ਉਹਨਾਂ ਨੇ ਕਿਹਾ ਕਿ ਪਹਿਲਾਂ ਹਾਲਾਤ ਹੋਰ ਸੀ ਹੁਣ ਹਾਲਾਤ ਹੋਰ ਨੇ ਉਹਨਾਂ ਕਿਹਾ ਕਿ ਜਿਉਂ ਪੰਜਾਬ ਦੇ ਕੋਲ ਲੋੜਿੰਦਾ ਪਾਣੀ ਨਹੀਂ ਹੈ ਜਿਸ ਕਰਕੇ ਅਸੀਂ ਵਾਧੂ ਪਾਣੀ ਜਾਂ ਦੇਣਾ ਨੂੰ ਪਾਣੀ ਸੌਰੀ ਪਾਣੀ ਜਾਂ ਦੇਣਾ ਇਹਨਾਂ ਨੂੰ ਆਪਣੀ ਫਸਲਾਂ ਲਈ ਵਰਤਾਂਗੇ ਉਹਨਾਂ ਕਿਹਾ ਕਿ ਪਹਿਲਾਂ ਹਾਲਾਤ ਹੋਰ ਸੀ ਤੇ ਹੁਣ ਹਾਲਾਤ ਬਦਲ ਚੁੱਕੇ ਨੇ ਜੋ ਮੀਟਿੰਗ ਕੀਤੀ ਗਈ ਹੈ ਕਿਹੜੇ ਕਿਹੜੇ ਮੁੱਦਿਆਂ ਦੇ ਵਿਚਾਰ ਚਰਚਾ ਕੀਤੀ ਗਈ ਕੀ ਮੈਂ ਇਤਾਰ ਸਿੰਘ ਮੇਲੋਂ ਸਰਪ੍ਰਸਤ ਪੰਜਾਬ ਭਾਰਤੀ ਵਿਚ ਆਮਣ ਲੱਗ ਪਾਇਆ ਅੱਜ ਸਾਡੀ ਵੀਨਾਵਾਰ ਮੀਟਿੰਗ ਜੋ ਹੁੰਦੀ ਸੀ ਉਹ ਮੀਟਿੰਗ ਹੋਈ ਆ ਉਹ ਚ ਆ ਵੀ ਮੁੱਦੇ ਵਿਚਾਰੇ ਗਏ ਨੇ ਜਿਹਦੇ ਵਿੱਚ ਮੇਨ ਮੁੱਦੇ ਪਾਣੀ ਦਾ ਤੇ ਕਰਜ਼ਿਆਂ ਬਾਰੇ ਤੇ ਬਿਜਲੀ ਦੇ ਪਾਣੀ ਬਾਰੇ ਤੇ ਹੋਰ ਫੋਟਕਨ ਖਰਚੇ ਬਾਰੇ ਵਾਤਾਵਰਣ ਬਾਰੇ ਇਹ ਸਾਰੀਆਂ ਵਿਚਾਰਾਂ ਹੋਈਆਂ ਪਾਣੀ ਦੇ ਮੁੱਦੇ ਤਾਂ ਇਹ ਗੱਲ ਖੁੱਟ ਕੇ ਆਈ ਆ ਐਮ ਐਸ ਬੀ ਜੀ ਆਪਣੀ ਐਸਕੇਐਮ ਦੀ ਵੀ ਮੀਟਿੰਗ ਹੋਈ ਸੀ ਕੁਝ ਵੀ ਪਾਣੀਆਂ ਦੇ ਮੁੱਦੇ ਸੀ ਕਿ ਉਹਦੇ ਜੀ ਮੈਂ ਕਿਹਾ ਸੀ ਅੱਜ ਜਿਹੜਾ ਪਾਣੀਆਂ ਦਾ ਮੁੱਦਾ ਬਹੁਤ ਮੁਸ਼ਕਲ ਆ ਬਹੁਤ ਔਖਾ ਅੱਜ ਪੰਜਾਬ ਦੇ ਵਿੱਚ ਜਦੋਂ ਪਾਣੀ ਦੀ ਵੰਡ ਹੋਈ ਸੀ ਉਦੋਂ ਪਾਣੀ ਸਾਡੇ ਕੋਲੇ ਬਾਦੂ ਸੀ ਸਾਡਾ ਪਾਣੀ ਜਿਹੜਾ ਸੀ ਉਹ ਹੜ੍ਹਾਂ ਨਾਲ ਵੀ ਆ ਜਾਂਦਾ ਸੀ ਬਹੁਤ ਫਸਲਾਂ ਪਰ ਜਾਂਦੀਆਂ ਸੀ ਹੁਣ ਪਾਣੀ ਬਹੁਤ ਘਟ ਗਿਆ ਘਟਣ ਦੇ ਕਰਕੇ ਪਾਣੀ ਦੀ ਥੋੜ੍ਹ ਪੈ ਗਈ ਬਾਹਲੇ ਸੂਬੇ ਉਹਨੇ ਹੀ ਪਾਣੀ ਲੈਂਦੇ ਆ ਸਾਨੂੰ ਪਾਣੀ ਘੱਟ ਮਿਲਦਾ ਅੱਜ ਜਿਹੜੀ ਪੰਜਾਬ ਦੀ ਧਰਤੀ ਆ 28% ਜਿਹੜਾ ਪਾਣੀ ਜ਼ਮੀਨ ਨੂੰ ਲੱਗਦਾ ਉਹ ਨਹਿਰੀ ਪਾਣੀ ਲੱਗਦਾ 72% ਆ ਜਿਹੜਾ ਪਾਣੀ ਉਹ ਟਿਊਬਲਰ ਹੀ ਲੱਗਦਾ ਅਸੀਂ ਸਾਡੀ ਮੰਗਾਂ ਭਾਰਤੀ ਕਿਸਾਨ ইউনিয়নের ਵੱਲੋਂ ਵੀ ਜਿੰਨੇ ਵੀ ਸਾਡੇ ਖੇਤ ਬਣਦੇ ਨੇ ਬਾਹਰੋਂ ਪਾਣੀ ਜਾਂਦਾ ਉਹ ਕੱਲੇ-ਕੱਲੇ ਇੱਕ-ਇੱਕਲੇ ਨੂੰ ਪਾਣੀ ਪਹੁੰਚਦਾ ਸਰਕਾਰ ਕਹਿੰਦੀ ਅਸੀਂ ਕਰਾਂਗੇ ਪਰ ਸਰਕਾਰ ਕਰਦੀ ਕੀ ਆ ਵੀ ਜਿਹੜੇ ਸੂਏ ਕੱਡੇ ਨੇ ਉਹਦੇ ਮੁੱਗੇ ਉੱਤੇ ਲਾ ਕੇ ਸਿਰੇ ਕਹਿੰਦੇ ਆ ਟਾਣਾ ਦੇ ਪਾਣੀ ਸਿਰੇ ਪਹੁੰਚਾਤਾ ਸੀ ਉਹ ਗੱਤ ਗੱਲ ਆ ਪਿੱਛੇ ਦਾ ਪਾਣੀ ਜਾਂਦਾ ਨਹੀਂਗਾ ਉਹ ਪਟਾਕੇ ਅਸੀਂ ਕੋਈ ਲਵਾਏ ਨੇ ਕੋਈ ਰਵਾਵਾਂਗੇ ਸਰਕਾਰ ਆ ਜਿਹੜੀ ਉਹ ਮੈਂ ਜੇ ਸਮਝਾਂ ਵੀ ਪੰਜਾਬ ਵਿਰੋਧੀ ਆ ਕਿਉਂਕਿ ਉਹਨੇ ਉਹ ਜਿਹੜਾ ਪਾਣੀ ਬਾਹਰ ਦੇ ਸੂਬਿਆਂ ਨੂੰ ਦੇਣਾ ਉਹ ਪਟਵਾਰੀਆਂ ਦੇ ਗੜਜ ਰੱਸਾ ਪਾ ਰਿਆ ਵੀ ਤੁਸੀਂ ਲਿਖ ਦਿਓ ਸਾਰੇ ਖੇਤਾਂ 'ਚ ਪਾਣੀ ਪਹੁੰਚਦਾ ਇਸ ਕਰਕੇ ਅਸੀਂ ਸਰਕਾਰ ਦੀ ਵਿੰਦਿਆ ਕਰਦੇ ਆ ਵੀ ਪਾਣੀ ਅਸੀਂ ਜਿਹੜਾ ਰਾਜਸਥਾਨ ਨੂੰ ਜਾਂਦਾ ਜੇ ਸਾਡੀਆਂ ਮੰਗਾਂ ਨਾਮੰਨੀਆਂ ਸਾਡਾ ਪਾਣੀ ਨਹਿਰਾ ਨੂੰ ਕੇਜ ਨਾ ਦਿੱਤੇ ਤਾਂ ਅਸੀਂ ਰਾਜਸਥਾਨ ਦਾ ਪਾਣੀ ਅਸੀਂ ਆਪ ਦੇ ਖੇਤਾਂ ਨੂੰ ਲਾਵਾਂਗੇ ਕਿਉਂਕਿ ਤਕਰੀਬਨ 95 1995 ਤੱਕ ਅੰਦਾਜ਼ਨ ਅਸੀਂ ਮੁਆਵਜ਼ਾ ਲੈਂਦੇ ਰਹੇ ਹਾਂ ਜਾਂ 85 ਤੱਕ ਮੇਰੀ ਯਾਦ ਨਹੀਂਗਾ ਹੁਣ ਉਹ ਮਾਮਲਾ ਲੈਣਾ ਬੰਦ ਹੋਇਆ ਹੋਇਆ ਸਾਡਾ ਆਰਬਾਈ ਪ੍ਰਈਆ ਬਣਦਾ ਉਹਦੇ ਗੱਲ ਨਹੀਂ ਅਸੀਂ ਉਹ ਮੰਗ ਕਰਦੇ ਹਾਂ ਸਾਡਾ ਮਾਮਲਾ ਜਿਵੇਂ ਅਸੀਂ ਕੋੜਾ ਮੁੱਲ ਲੈਨੇ ਆ ਮੁੱਲ ਵੀ ਲੈਨੇ ਆ ਤੇ ਰੌਲਟੀ ਵੀ ਦਿੰਨੇ ਆ ਇਹਦੇ ਤੋਂ ਸਾਡੀ ਕਣਕ ਵੜ ਜਾਂਦੀ ਆ ਸਾਡੀ ਕਣਕ ਦੇ ਵੀ ਰੌਲਟੀ ਮਿਲਣੀ ਚਾਹੀਦੀ ਆ ਸਾਡਾ ਜਿਹੜਾ ਪਾਣੀ ਜਾਂਦਾ ਪਾਣੀ ਸਾਡੀ ਮਰਜ਼ੀ ਆ ਅਸੀਂ 베ਤੀਏ ਨਾ 베ਤੀਏ ਸਾਡੇ ਕੋਲ ਬਾਧੂ ਹੋਊ ਦਾ ਪਾਣੀ ਅਸੀਂ 베ਚਾਂਗੇ ਅਸੀਂ ਇਹ ਨਹੀਂ ਕਹਦੇ ਵੀ ਆਪਾਂ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਪਾਣੀ ਨਹੀਂ ਦੇਣਾ ਹਰਿਆਣੇ ਨੇ ਆਪ ਦਾ ਅੱਕ ਲੈ ਲਿਆ ਹੁਣ ਉਹ ਜਿਹੜਾ ਮੰਗਦਾ ਜਦ ਪਾਣੀ ਉ ਘਟ ਗਿਆ ਸਾਡ ਕੋ ਕਿੱਥੇ ਆ ਤੇ ਰਾਜਸਥਾਨ ਤੋਂ ਅਸੀਂ ਹੁਣ ਮੋਲ ਲਵਾਗੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹ ਮਤਾ ਪਾਓ ਬੋਦਾ ਬਾਗਰ ਦੇ ਸਰਕਾਰ ਤੋਂ ਪੈਸੇ ਮੰਗੋ ਦੂਸਰੀ ਗੱਲ ਇਹ ਆ ਗਈ ਵੀ ਅੱਜ ਜਿਹੜਾ ਡੰਗਰਾਂ ਦੀ ਗੱਲ ਆਈ ਆ ਜਿਹੜੇ ਆਪਾਂ ਵਾਤਾਵਰਣ ਬਚਾਉਣਾ ਲੱਖਾਂ ਈ ਮੈਂ ਕਹਣਾ ਕਰੋਨਾ ਦੇ ਬੂਟੇ ਲੱਗ ਜਾਂਦੇ ਆ ਪ੍ਰੀ ਬੁੱਢੇ ਦੇੰਦਿਆ ਪ੍ਰੀ ਉਹ ਬੁੱਢੇ ਉਹਨੇ ਕਿ ਦੱਸੋ ਕਿੰਨੇ ਬਲਦੇ ਆ ਜਿਹੜੇ ਆਵਾਰਾ ਡੰਗਰ ਬਾਤੂ ਡੰਗਰ ਆਵਾਰਾ ਬਲਦੇ ਨੇ ਸੜਕਾਂ ਦੇ ਫਿਰਦੇ ਨੇ ਉਹ ਦਰਖਤਾਂ ਦਾ ਜ਼ਿਆਦਾ ਨਿਚਾਰ ਕਰਦੇ ਨੇ ਅਸੀਂ ਕਹਣਾ ਵੀ ਉਹਨਾਂ ਦੇ ਨੱਥ ਪਾਈ ਜਾਵੇ ਉਹ ਡੰਗਰ ਆਵਾਰਾ ਨਾ ਕਰੇ ਕੰਨ ਉਹਨਾਂ ਨੂੰ ਖੋਲਾ ਨਾ ਛੱਡਿਆ ਜਾਵੇ ਅੱਜ ਦਵਾਈਆਂ ਦੀ ਲੋੜ ਆ ਦਵਾਈਆਂ ਡੁਪਲੀਕੇਟ ਵੇਖਦੀਆਂ ਨੇ ਬੀਬੀ ਡੁਪਲੀਕੇਟ ਵੇਖ ਦੇਨੇ ਇਹਨਾਂ ਸਰਕਾਰ ਨੂੰ ਕਿਹਾ ਵੀ ਨੱਥ ਪਾਣੀ ਚਾਹੀਦੀ ਆ ਇਸ ਕਰਕੇ ਅਸੀਂ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ ਅੱਜ ਅਸੀਂ ਸਾਰੇ ਪ੍ਰੈਸ ਨੋਟ ਦੇ ਦਿੱਤੀਆਂ ਨੇ ਇੱਕ ਗੱਲ ਹੋਰ ਆ ਪੰਜਾਬ ਸਰਕਾਰ ਕਿਸਾਨਾਂ ਨੂੰ ਓ ਜਾਣ ਲੱਗੀ ਹੋਈ ਆ ਗੋਡੀ ਜੀ ਗੱਲ ਕਰਾਂਗਾ ਮਾਂ ਤੁਹਾਨੂੰ ਪਤਾ ਹੁਣ ਆ ਸਮਰਾਲੇ ਦੇ ਵਿੱਚ ਇੱਕ ਸੇਮ ਨਿਕਲ ਰਹੀ ਹੈ ਉਹ ਸੇਮ 70 ਸਾਲ ਪਹਿਲਾਂ ਉੱਥੇ ਗੋਡੀ-ਗੋਡੀ ਪਾਣੀ ਫਿਰਦਾ ਹੁੰਦਾ ਸੀ ਉਦੋਂ ਸਰਕਾਰ ਨੇ ਜ਼ਮੀਨ ਲੈ ਲਈ ਸੀ ਉਹ ਆਬ ਜੱਕ ਕਿਸਾਨਾਂ ਨੂੰ ਨਹੀਂ ਦਿੱਤਾ ਸੀ ਸੇਮ ਉਥੋਂ ਚੱਲੇ ਗਈ ਉਹ ਨਾਲਾ ਜਿਹੜਾ ਸੇਮ ਵਾਲਾ ਸੀ ਕਿੰਨੇ ਫੁੱਟ ਪਸ ਸੀਗਾ ਮੈਨੂੰ ਨਹੀਂ ਪਤਾ ਉਹ ਲੋਕ ਕਰਨ ਵਾਲਾ ਲੈ ਬਾਲੇ ਉਹ 40 ਸਾਲ ਤੋਂ ਵਹਦੇ ਨੇ ਉਹ ਸਰਕਾਰ ਕਿਸੇ ਬੰਦੇ ਨਾਲ ਕਹਿਣ ਤੇ ਦੋ ਭਰਾਵਾਂ ਦਾ ਰੋਣਾ ਉੱਤੇ ਚਾ ਚਿੱਪ ਦੀਜੇ ਦਾ ਉਹ ਰੋਲੇ ਕਰਕੇ ਲੋਕਾਂ ਦੀ ਜਿਹੜੀਆਂ ਫਸਲਾਂ ਬੀਤੀਆਂ ਹੋਈਆਂ ਨੇ ਢੋਡੇ-ਵੋਡੇ ਝੋਨਾ ਖੜਾ ਝੋਨਾ ਲਾਇਆ ਹੋਇਆ ਉਹਦੇ ਵਿੱਚ ਹੀ ਮਸ਼ੀਨਾ ਚੱਲਦੀ ਹੈ ਅਸੀਂ ਇਹ ਮੰਗ ਕੀਤੀ ਸੀ ਅਸੀਂ ਉੱਤੇ ਧਰਨਾ ਵੀ ਦਿੱਤਾ ਸੀ ਐਸ ਜੀਮਨ ਨੇ ਮੀਟਿੰਗ ਸਾਦੀ ਦੀ ਸੀ ਅਸੀਂ ਕਹਿੰਦੇ ਵੀ ਜੇ ਤੁਸੀਂ ਇਹ ਕੱਢਣੀ ਵੀ ਆ ਅਸੀਂ ਤੁਸੀਂ ਕਹਿੰਦੇ ਸਰਕਾਰ ਦੀ ਜ਼ਮੀਨ ਆ ਤੁਸੀਂ ਕਹਿੰਦੇ ਬਈ 2 ਮਹੀਨੇ ਪਹਿਲਾਂ ਕੱਢ ਲੈਂਦੇ ਇਥੇ ਦੋ ਫਾੜ ਹੋ ਜਾਂਦਾ ਦੋ ਫਾੜ ਹੋਣ ਤੋਂ ਬਾਅਦ ਜਾਓ ਦੂਜੇ ਪਾਣੀ ਕਿਵੇਂ ਜਾਊਗਾ ਪਿੱਛੇ ਤਾਂ ਸਵਾਰਾਂ ਦਾ ਰਾਹ ਵੀ ਬੰਦ ਹੋ ਗਏ ਰਾਹ ਦੇ ਵਿੱਚ ਵੀ ਘੜਦਾ ਪੱਕੀਆਂ ਸੜਕਾਂ ਵੀ ਆਉਂਦੀਆਂ ਉਹਦੇ ਵਿੱਚ ਵੀ ਘੜਦਾ ਅੱਜ ਸਾਡਾ ਪੰਜਾਬ ਦਾ ਜਨ ਸੈਕਟੀ ਪਰ ਬੰਦੇ ਨੇ ਪਾਰ ਮਾਜਣਾ ਉਹਨੇ ਐਸਡੀਐਮ ਤੇ ਤਨਬਾਹ ਐਸਡੀਐਮ ਨੂੰ ਮਿਲੇ ਫਿਰ ਡੀਸੀ ਨੂੰ ਮਿਲੇ ਡੀਸੀ ਨੇ ਐਡੀਸੀ ਡਿਊਟੀ ਲਾਦੀ ਉਹ ਮੌਕੇ ਤੇ ਗਿਆ ਉਹਨੇ ਮੰਨੇ ਮੰਗਿਆ ਆ ਸਰਪੰਚ ਸਾਹਿਬ ਬੈਠੇ ਨੇ ਮਨਜੀਤ ਸਿੰਘ ਢੀਰ ਸਾਹਿਬ ਇਹ ਉਥੋਂ ਦੇ ਨੇ ਪੰਜਾਂ ਪਿੰਡਾਂ ਦਾ ਨੁਕਸਾਨ ਹੋ ਗਿਆ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਇਹ ਹੁਣ ਨਾ ਕਰੇ ਉਹ ਤੋਂ ਬਾਤ ਕਰ ਲਵੇ ਜੇ ਕਰਨੀ ਹੈ ਤਾਂ ਇਹ ਸਰਦਾ ਤਾਂ ਗੱਲ ਆ ਹਾਂਜੀ ਪੀ ਜਿਹੜਾ ਅਲਿਫੈਂਡ ਅੰਡਰ ਰੁਕਿਆ ਹੋਇਆ ਉਹ ਅੱਜ ਨਹੀਂ ਜਿਹੜੇ ਕੱਲ ਨੂੰ ਦੇਣਗੇ ਪਰ ਉਹ ਵੱਡੀ ਗੱਲ ਜਿਹੜੀ ਹੈਗੀ ਆ ਇਹਨਾਂ ਦੀ ਆਪਸ ਵਿੱਚ ਹੀ ਬਿੱਟੂ ਵਾਲੀ ਇਹ ਤਾਂ ਆਪਸ ਵਿੱਚ ਹੀ ਲੜਾਈ ਇੱਕ ਦੂਜੇ ਨੂੰ ਗਾਲ੍ਹਾਂ ਕੱਢੀ ਜਾਂਦੇ ਨੇ ਗਾਲ੍ਹਾਂ ਦੇ ਬਿਨਾਂ ਆਪਦੀ ਆਪਦੀ ਪ੍ਰੋਗਨੋਸਿਸ ਨਹੀਂ ਕਰਦੇ ਪੀ ਅਸੀਂ ਕੀ ਕੀਤਾ ਕੀ ਕਰਨਾ ਸਾਨੂੰ ਇਹ ਦੱਸਣ ਵੀ ਕੀ ਕਰਨਾ ਬਿੱਟੂ ਨੇ ਜੇ ਗੱਲਬਾਤ ਕਰਨੀ ਹੈ ਰਾ ਉਹਨਾਂ ਨੇ ਰੋਕਿਆ ਅਸੀਂ ਉਹਨਾਂ ਦਾ ਸਪੋਰਟ ਤੇ ਆ ਇਹ ਨਹੀਂ ਗੱਲ ਕੋਈ ਮੰਗਾ ਸਾਡੀਆਂ ਨੇ ਉਹੀ ਮੰਗਾ ਉਹਦੀਆਂ ਨੇ ਤੇ اسی ਉਹ ਬਿੱਟੂ ਪਰਾਦੇ ਤੇ ਗੱਲ ਫਿਰਉ ਜਾਂਦਾ ਅਸੀਂ ਕਹਿੰਦੇ ਗੱਲ ਤੇ ਅਸੀਂ ਥੋੜੇ ਪੈਰ ਕਾਣੀਆਂ ਪੈਂਦਾ ਸਰਕਾਰ ਨਹੀਂ ਕਰਨੀ ਆ ਸਰਕਾਰ ਪਹਿਲ ਕਰੇ ਅਸੀਂ ਗੱਲ ਕਰਨ ਸਾਡੇ ਨਾਲ ਕਹਿੰਦੇ ਸਾਡੇ ਨਾਲ ਗੱਲ ਨਹੀਂ ਉਹ ਸਾਡਾ ਚੰਡੀਗੜ੍ਹ ਜਾਣਾ ਹੀ ਆ ਜਿਵੇਂ ਅੱਗੇ 8 ਤਰੀਕ ਨੂੰ ਅਸੀਂ ਪ੍ਰੋਮ ਦਿੱਤਾ ਸੀਗਾ ਵੀ ਅਸੀਂ ਅੜਵਾਨੀ ਬੜਾਨੀ ਨੂੰ ਨਹੀਂ ਦੇਣੀ ਕੰਡਕ ਤਾਂ ਜਦੋਂ ਸਰਕਾਰ ਨੇ ਆਰਡੀਨੈਂਸ ਨੋਟੀਫਿਕੇਸ਼ਨ ਵਾਪਸ ਲੈ ਲਿਆ ਸੀ ਇਸ ਕਰਕੇ 17 ਦੇਖ ਨੂੰ ਦੇਖ ਡੋਕੀ ਹੁੰਦਾ ਇੱਕ ਗੱਲ ਮੈਂ ਤਾਂ ਅਸੀਂ ਭੁੱਲ ਗਿਆ ਸੀ ਪੰਜਾਬ ਦਾ ਜਿਹੜਾ ਪਾਣੀ ਆ ਉਹ ਤਕਰੀਬਨ 28% ਨੇਰੀ ਪਾਣੀ ਲੱਗਦਾ ਤੇ 72% ਟਿਊਬਵਲਾਂ ਨਾਲ ਲੱਗਦਾ ਇਹ ਮਾਨ ਸਰਕਾਰ ਇੰਨੀ ਸੇਧ ਹੋਵੇ ਤਾਂ ਪਾਣੀ ਪੂਰਾ ਹੋਵੇ ਤਾਂ ਪਾਣੀ ਆਪੇ ਥੱਲੇ ਜਾਊ ਜੋ ਸੰਗ ਨੇਰੀ ਪਾਣੀ ਪੂਰਾ ਮਿਲ ਗਿਆ ਜੋ ਉਹ ਤਾਂ 28% ਹੀ ਮਰਦਾ ਜ਼ਮੀਨਾਂ ਨੂੰ ਜਦੋਂ ਸਾਨੂੰ ਵਾਦਾ ਇੱਕ ਨਹਿਰ ਨਿਕਲ ਰਹੀ ਆ ਉਥਾਂ ਦੀ ਉਹ ਤੋਂ ਪਾਣੀ ਸਾਡਾ ਕੱਢਣੇ ਨੇ ਉਹ ਸਾਨੂੰ ਦੇਣ ਅਸੀਂ ਜੇ ਐਵੇਂ ਰੌਲਾ ਚੱਲਦਾ ਰਿਹਾ ਰਾਜਸਥਾਨ ਨਹੀਂ ਪੈ ਜਿੱਤੇ ਅਸੀਂ ਇਹਨੂੰ ਸਰਕਾਰ ਨੂੰ ਕਿਹਾ ਵੀ ਆਪਦੇ ਸੈਸ਼ਨ ਦੇ ਵਿੱਚ ਇਹ ਏਜੰਡਾ ਪਾਓ ਵੀ ਇਹ ਚੀਜ਼ ਸਾਡੀ ਚੀਜ਼ ਆ ਇਹ ਤਾਂ ਮੁੱਲ ਵੇਚਣੀ ਆ ਮੁੱਲ ਵੇਚੇ ਪਾਣੀ ਨੂੰ ਜੇ ਸਾਡੇ ਕੋਲ ਬਾਧੂ ਆ ਰਾਜਸਥਾਨ ਨਹੀਂ ਦਿੰਦਾ ਅਸੀਂ ਪਾਣੀ ਦੇ ਕੇ ਤਾਂ ਨਹੀਂ ਪੱਦਾ ਪਾਣੀ ਚਾਹਦਾ ਪਹਿਲਾਂ ਰੋਟੀ ਦਿੰਦੇ ਰਹੇ ਜੀ ਹੁਣ ਨਹੀਂ ਦਿੱਤੀ ਤੇ ਹੁਣ ਅਸੀਂ ਕਹਿੰਦੇ ਆ ਵੀ ਤੁਸੀਂ ਲੋ ਰੋਟੀ ਸਾਡਾ ਦਿਓ ਤੇ ਆਪਣੀ ਸੰਗ ਵਿੱਚ ਬਿਲਡ ਪਾਸ ਕਰੋ ਏ ਤੇ ਆ ਨਹਿਰਾ ਵਾਲਾ ਪਾਣੀ ਵੀ ਆ ਜਿਹੜਾ ਇਹ ਸਾਨੂੰ ਪਹੁੰਚਦਾ ਕਰੇ ਐਵੇਂ ਗੱਲਾਂ ਬਾਤਾਂ ਨਾਲ ਕੁਝ ਨਹੀਂ ਬਣਦਾ ਹੁੰਦਾ ਥੱਲੇ ਦਾ ਤਰਪਾਨਾ ਪਾਈ ਜਾਂਦੇ ਨੇ ਸੂਹਿਆਂ ਦੇ ਪਾਣੀ ਥੱਲੇ ਨਾ ਜਾ ਕੇ ਹਮ ਅੱਜ ਕੱਲ ਆ ਜਿਹੜੇ ਮੀਂਹ ਬੰਦੇ ਨੇ ਅਸੀਂ ਕੁਦਰਤ ਨਾਲ ਛੇੜਛਾੜ ਕੀਤੀ ਆ ਛੇੜਛਾੜ ਕਰਕੇ ਮੀਂਹ ਵੀ ਇਕਦਾਂ ਹੀ ਪੰਦਾ ਅੱਗੇ ਝੜੀ ਲੱਗ ਜਾਂਦੀ ਸੀ ਪੰਜੇ ਦਿਨਾਂ ਦੀ ਉਹ ਧਰਤੀ ਥੱਲੇ ਥੱਲੇ ਪਾਣੀ ਹੌਲੀ ਹੌਲੀ ਚਲੇ ਜਾਂਦਾ ਸੀ ਛਿੰਬਦਾ ਸੀਗਾ ਉਹ ਇਕਦਾਂ ਮਾ ਆ ਕੇ ਸਾਰਾ ਪਾਣੀ ਸੂਹੇ ਜਾ ਕੇ ਸਮੁੰਦਰ ਜਾਵੜਦਾ ਸਮੁੰਦਰ ਵਧੀ ਜਾਂਦਾ ਤੇ ਪਹਾੜ ਢਿੱਜ ਜਾਂਦੇ ਨੇ ਆਇ ਤੱਕੜੀਆਂ ਨੂੰ ਆਇ ਡੋਲਦਾ ਫਿਰਦਾ ਤੇ ਇਸ ਕਰਕੇ ਹੁਣ ਤੁਸੀਂ ਇਹ ਦੇਖ ਲਓ ਪਾਣੀ ਦੀ ਕਹਿੰਦੇ ਕਿਸਾਨ ਹੈ ਪਾਣੀ ਵੱਧ ਭੂਗਦਾ ਸਾਡੇ ਨਾਲ ਬੈਠ ਕੇ ਗੱਲ ਕਰ ਲੋ ਅੱਜ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ ਤੁਸੀਂ ਮੇਰੇ ਤੋਂ ਸਵਾਲ ਕਰਿਓ ਜਿਹੜੇ ਕਰਦੇ ਆ ਸਰਕਾਰ ਸਿਰਫ ਜਿਹੜਾ ਪੰਜਾਬ ਦਾ ਕਿਸਾਨ ਚੋਂ ਨਾ ਲਾਉਂਦਾ ਸਾਰੇ ਦੇਸ਼ ਦਾ ਨਹੀਂ ਢਿੱਡ ਭਰਿਆ ਜੋ ਦੇਉਣੀ ਸੀ ਮਤਲਬ ਨਾ ਆ ਜਾ ਤੇ ਅਸੀਂ ਉਦੋਂ ਤੋਂ ਝੋਨਾ ਲਾਉਣ ਸਾਨੂੰ ਇਹ ਸਰਕਾਰ ਨਹੀਂ ਲਾਇਆ ਹੁਣ ਵੀ ਸਾਨੂੰ ਸਰਕਾਰ ਅੱਜ ਉਹ ਨਾ ਵਜਾਉਣ ਲਾਉਦੀ ਆ ਅਨਾਜ ਹੈ ਨਹੀਂਗਾ 8 ਘੰਟੇ ਬਿਜਲੀ ਦੇਣ ਦਾ ਮਤਲਬ ਹੀ ਇਹੀ ਆ ਸਾਡਾ ਹੁਣ ਜਿਹੜਾ ਅਗਲਾ ਸਾਡਾ ਪ੍ਰੋਗਰਾਮ ਆ ਦੇਖੋ ਪਾਣੀ ਦੀ ਜਿਹੜੀ ਬੱਚਦਾ ਕਿਸਾਨ ਬੱਚਤ ਕਰਦਾ ਇਹ ਕਹਿੰਦੇ ਆ ਦੂਜੀਆਂ ਫਸਲਾਂ ਵਿੱਚੋਂ ਅਸੀਂ ਦੂਜੀਆਂ ਫਸਲਾਂ ਵਿੱਚ ਲਾਗੇ ਸਾਨੂੰ ਮਾਨ ਨੇ ਇਹ ਗੱਲ ਕਹੀ ਸੀ ਬਈ ਮੰਨ ਤਾ ਨੂੰ ਐਮ ਐਸ ਵੀ ਤੋਂ ਬੂਗੀ ਦੇ ਵੀ ਤੋਂ ਬਰਾਸਪਤ ਦੇ ਵੀ ਤੋਂ ਤੁਹਾਨੂੰ ਤੇਦ ਵਿੱਚ ਹੀ ਉਹ ਵੀ ਜਣ ਲੱਗ ਜਾਗੇ ਤੁਹਾਨੂੰ ਘਰ ਮਿਲਦਾ ਹੋਏ ਮੈਂ ਹੁਣ ਨਹੀਂ ਨਹੀਂ ਗੱਲ ਹੈ ਜਿਹੜੀ ਪਾਣੀ ਨੂੰ ਥੱਲੇ ਵਜਾਉਂਦੇ ਪਾਣੀ ਤਾਂ ਚੜਨ ਵਾਲੀ ਵੀ ਗੱਲ ਆ ਬਈ ਹੁਣ ਤੁਸੀਂ ਦੇਖ ਲਓ ਬਈ ਲੁਧਿਆਣਾ ਜਿਲ੍ਹੇ ਵਾਲੇ ਨੂੰ ਕਿੰਨੀਆਂ ਲੈਟਰਾਂ ਬਣੀਆਂ ਹੋਈਆਂ ਨੇ ਇੱਕ ਲੈਟਰ ਦੇ ਵਿੱਚ ਇੱਕ ਬੰਦਾ 200 ਲੀਟਰ ਪਾਣੀ ਡੋਲਦਾ ਅੰਕੜੇ ਗੱਲੋ ਸਾਰੇ ਪੰਜਾਬ ਦੇ ਅੱਗੇ ਲੋਕ ਬਾੜ ਜਾਂਦੇ ਸੀ ਜਦ ਪੈਣਾ ਤੋਂ ਜੀ ਨਾਉਣ ਨੂੰ ਜਿਹੜਾ ਦੋ ਪੁੰਡ ਲਾ ਜਾਂਦਾ ਪਰ ਇੰਨਾ ਜ਼ਰਾ ਮੋਟਾ ਬੰਦਾ ਉਹਦਾ ਉਹਦੇ ਪਾਣੀ ਡੁੱਲ ਜਾਂਦਾ ਇਸ ਕਰੇ ਸਾਡੇ ਨਾਲ ਵੱਧ ਤਾਂ ਕਿਸਾਨ ਨਹੀਂ ਉਹਨਾਂ ਪਾਣੀ ਪੂੜਦਾ ਜਿੰਨੇ ਹੋਰ ਵਾਧੂ ਖਾਂਦੂ ਕੰਮ ਜਾਂਦੇ ਨੇ ਇਸ ਕਰਕੇ ਗੱਡੀਆਂ ਧੋਣ ਵਾਲੀ ਗੱਲ ਆ ਗਈ ਦੂਜੀ ਗੱਲ ਆ ਗਈ ਹੁਣ ਪਾਣੀ ਪੱਕਾ ਧਰਤੀਆਂ ੋਂ ਕਰਕੇ ਪਾਣੀ ਥੱਲੇ ਜਾਂਦਾ ਨੀਗਾ ਪਾਣੀ ਨੂੰ ਬਚਾਉਣ ਦੀ ਅਸੀਂ ਪੂਰਾ ਪੂਰਾ ਜੋਰ ਲਾ ਰਹੇ ਹਾਂ ਔਰ ਸਾਰੇ ਕਿਸਾਨਾਂ ਨੂੰ ਅੱਜ ਕਹਦਾ ਵੀ ਤੁਸੀਂ ਦਾਸਾ ਬੂਟੇ ਆਪਦੇ ਖੇਤਾਂ 'ਚ ਲਾਓ ਦੇ ਲੋਕਾਂ ਤੋਂ ਲੋਰ ਪਤਾ ਵਨ ਆਪਣਾ ਟੈਕ ਨੂੰ ਉਹ ਆਪਣੇ ਲੀਡਰ ਦੀ ਜਿਹੜੀ ਚੋਣ ਬਿਲਕੁਲ ਗਲਤ ਉਹ ਕਹਿਣਾ ਉਹਨਾਂ ਦਾ ਚੋਣ ਅਸੀਂ ਦੇਖਣੀ ਆ ਬਿੱਟੂ ਨੇ ਪਹਿਲਾਂ 15 ਸਾਲ ਰਹਿ ਗਿਆ ਐਮਪੀ ਉਦੋਂ ਨਾਲ ਲਿਆਤਾ ਐਵੇਂ ਗੱਲਾਂ ਨੇ ਇਹ ਇਹ ਰਾਜਨੀਤੀ ਗੱਲਾਂ ਸਾਡਾ ਆ ਰਿਹਾ ਰੋਕਣ ਦੇ ਸਾਤੇ ਉਹ ਐਵੇਂ ਸਰਕਾਰ ਜਾਦੇ ਕਰਕੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਇਸ ਕਰਕੇ ਉਹ ਰੋਕ ਰਹੀ ਆ ਉਹਨਾਂ ਦਾ ਬਿਆਨ ਵੀ ਆ ਜੀ ਕਿਸਾਨ ਸਾਡੇ ਭਰਾ ਸਾਡੇ ਨਾਲ ਬਹਿ ਕੇ ਜਦੋਂ ਮਰਜ਼ੀ ਗੱਲ ਕਰਨ ਜਾਂ ਮੈਨੂੰ ਬੁਲਾਣ ਜੋ ਵੀ ਉਹਨਾਂ ਦੀਆਂ ਮੰਗਾਂ ਚੰਦਾ ਹਰ ਦਿੱਤਾ ਜਾਂਦਾ ਹੈ ਉਹ ਦੇਖਾਂਗੇ ਜਦੋਂ ਸਤਹੁਣਗੇ ਉਦੋਂ ਕਰਾਂਗੇ ਕਰਨਾ ਹੁਣ ਅਸੀਂ ਥੋੜਾ ਉਹਨਾਂ ਨੂੰ ਬੁਲਾਉਣਾ ਉਹ ਸਾਨੂੰ ਸੱਦਣਗੇ ਦੇਖਾਂਗੇ ਸਰਕਾਰ ਫੇਰ ਕਰਾਂਗੇ ਬਸ ਸਰਕਾਰ ਦੇ ਰੋਲ ਨੂੰ ਕਿਵੇਂ ਮੰਨਦੇ ਹੋ ਕਿ ਕੇਂਦਰ ਲਗਾਤਾਰ ਕਹਿ ਰਿਹਾ ਹੈ ਭਾਜਪਾ ਲਗਾਤਾਰ ਕਹਿ ਰਿਹਾ ਹੈ ਕਿ ਜਿਹੜੇ ਫੰਡ ਹੈ ਉਹਨਾਂ ਦੀ ਦੁਰਵਰਤੋਂ ਕੀਤੀ ਗਈ ਹੈ ਸਰਕਾਰ ਨੇ ਗਲਤ ਜਗ੍ਹਾ ਇਸਤੇਮਾਲ ਕੀਤਾ ਹੈ ਇਸ ਕਰਕੇ ਫੰਡ ਰੋਕੀ ਗਈ ਉਹ ਇਹਨਾਂ ਦੀਆਂ ਚਾਲਾਂ ਹੁੰਦੀਆਂ ਨੇ ਠੀਕ ਆ ਵੀ ਰੋਕ ਲੈ ਕਰ ਲਈ ਉਹ ਕੋਈ ਅਸੀਂ ਇਹ ਨਹੀਂ ਕਹਿੰਦੇ ਅਸੀਂ ਪਰ ਇੱਕ ਗੱਲ ਆ ਜਿਹੜਾ ਐਨਸੀ ਇਹਨਾਂ ਨੂੰ ਦੇਣੀ ਚਾਹੀਦੀ ਆ ਉਹਨਾਂ ਨੂੰ ਸਾਡੇ ਆਰਡੀ ਫੰਡ ਕਿਉਂ ਸਰਕਾਰ ਉਹ ਨਹੀਂ ਵੋਟਾਂ ਲੈਂਦੀ ਹੁਣ ਵੀ ਤਾਂ ਉਹਨਾਂ ਨੇ 13 ਦੇ 13 ਖੜੇ ਕੀਤੇ ਸੀ ਉਹਨਾਂ ਨੇ ਇਹਨਾਂ ਵੋਟਾਂ ਲੈਣੀਆਂ ਇਸ ਕਰਕੇ ਜੇ ਨਹੀਂ ਦੇਣਗੇ ਅਗਾਹ ਆਵੇਂ ਜੋ ਅੱਜ ਫੇਰ ਵੀ ਆਹ 4 ਐਮਐਲਿਆਂ ਦੀਆਂ ਹੋਣੀਆਂ ਨੇ ਉਹਨਾਂ ਤੇ ਵੀ ਇਹੀ ਹਾਲ ਹੋਊਗਾ ਉਹਨਾਂ ਦਾ ਉਹਨਾਂ ਦਾ ਤਾਂ